ਕੀ ਮਕਸਦ ਇਹ ਜੋ ਪ੍ਰਸਤਨ ਪੁਸਤੀ ਕੀਤੀ ਜਾ ਰਹੀ ਹੈ ਇਹ ਇਹ ਪ੍ਰਸੰਸ ਦੇ ਲਈ ਸੀ ਗੱਲ ਕਰ ਰਹੇ ਆ ਕਰ ਰਹੇ ਆ ਜੋ ਕੱਲ ਤੱਕ ਸਾਬਤ ਸਿੰਘ ਸਾਹਿਬਾਨ ਨੇ ਕੱਲ ਫੈਸਲਾ ਕੀਤਾ ਅਸੀਂ ਸਿੰਘ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਆ ਵੀ ਇੱਕ ਜਿਹੜਾ ਫੈਸਲਾ ਹੈ ਸਾਰੀ ਸਿੱਖ ਕੌਮ ਨੇ ਮੰਨਿਆ ਉਸ ਤੇ ਅਸੀਂ ਚਾਹੁੰਦੇ ਆ ਸਾਰੇ ਪੰਜਾਬ ਦੀ ਸੋਚ ਆ ਵੀ ਜਦ ਤੱਕ ਅਕਾਲੀ ਦਲ ਤਖਤ ਦਾ ਨਹੀਂ ਹੁੰਦਾ ਉਦ ਤੱਕ ਪੰਜਾਬ ਤਖਤ ਦਾ ਨਹੀਂ ਹੋ ਸਕਦਾ ਇਸ ਫੈਸਲੇ ਨਾਲ ਅਕਾਲੀ ਦਲ ਦੇ ਮੋੜ ਮੋੜ ਪੈਰ ਲੱਗੇ ਨੇ ਤੇ ਅਕਾਲੀ ਦਲ ਪੁਰਾਣੀਆਂ ਲੀਆਂ ਤੇ ਚੱਲ ਕੇ ਤੇ ਖੇਤੀ ਆਪਣੇ ਪੰਜਾਬ ਦੀ ਚਵਾ ਲੜੂਗਾ ਇਹ ਪਿਛਲੇ ਲੰਮੇ ਸਮੇਂ ਤੋਂ ਆਵਾਜ਼ بلند ਕੀਤੀ ਸੀ ਪਰ ਇੰਨੇ ਸਮੇਂ ਬਾਅਦ ਤੁਹਾਡੀ ਕੀਤੀ ਜਿਹੜੀ ਗੱਲ ਹੈ ਉਹ ਮੁਕੰਮਲ ਹੋਈ ਪੂਰੀ ਇਹ ਵੈਦ ਜਿਹੜੀ ਆਵਾਜ਼ بلند ਕੀਤੀ ਸੀ ਇਹ 12 ਸਾਲਾਂ ਬਾਅਦ ਮੇਰੀ ਗੱਲ ਸੁੱਰੀ ਗਈ ਹੈ ਸਾਡਾ ਵੀ ਕਾਫੀ ਨੁਕਸਾਨ ਹੋਇਆ ਬਤੌਰ ਸਿਆਤਾ ਨੂੰ ਪਾਰਟੀ ਤੋਂ ਕੱਢ ਦਿੱਤਾ ਗਿਆ ਸੀ ਕਿਵੇਂ ਦੇਖਦੇ ਜੋ ਸਾਰੇ ਘਟਨਾ ਕਰਦੇ ਵੇਖੋ ਇਹ ਗੱਲ ਇਹ ਹੈ ਵੀ ਅਸੀਂ ਤਾਂ ਪਾਰਟੀ ਵਾਸਤੇ ਕੀਤਾ ਪਰ ਜਿਹੜੇ ਪਾਰਟੀ ਦੇ ਸਾਰੇ ਲੀਡਰ ਸਾਹਿਬਾਂ ਮੋਤਵਾਰ ਉਹ ਉਹਨਾਂ ਨੇ ਉਹ ਪਸਾਦੇ ਨਹੀਂ ਸੀਗਾ ਸਾਡਾ ਤਾਂ ਨੁਕਸਾਨ ਹੋਇਆ ਹੈ ਪਰ ਪਾਰਟੀ ਦਾ ਉਤੋ ਹੀ ਵੱਡਾ ਨੁਕਸਾਨ ਹੋਇਆ ਹੈ ਭਗਤ ਜੀ ਕੀ ਆ ਦੱਸੇ ਪਾਰਟੀ ਅੱਗੋਂ ਲੋ ਕਿ ਸਾਡਾ ਕੋਈ ਰੋਲ ਨਹੀਂ ਹੈ ਬਿਆਦਬੀ ਘਟਨਾਵਾਂ ਦੇ ਵਿੱਚ ਕੋਈ ਰੋਲ ਨਹੀਂ ਹੈ ਪਰ ਕੱਲ ਜੋ ਹੋਇਆ ਕਿਵੇਂ ਦੇਖਦੇ ਸਾਰੇ ਸੇਕੋ ਸਵੀਕਾਰ ਕੀਤਾ ਮੈਨੂੰ ਇਸ ਗੱਲ ਦੀ ਖੁਸ਼ੀ ਆ ਬਈ ਜੋ ਕਲ ਸਿੰਘ ਸਾਹਿਬ ਨੇ ਕੀਤਾ ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ ਨੇ ਹਾਂਜੀ ਤੇ ਸਾਰੀ ਦੁਨੀਆ 'ਚ ਪਤਾ ਲੱਗ ਗਿਆ ਵੀ ਅਸੀਂ ਠੀਕ ਸਾਂ ਉਹ ਠੀਕ ਨਹੀਂ ਸੀ ਉਹ ਜਗੂਨ ਨਹੀਂ ਨਹੀਂ ਮੰਨਦੇ ਨਜ਼ਰ ਆਏ ਸੀ ਕਿਵੇਂ ਦੇਖਦੇ ਉਹਨਾਂ ਨੂੰ ਮੈਂ ਇਹ ਕਹਣਾ ਜੋ ਤੂੰ ਕੀਤਾ ਹੀ ਉਹਨਾਂ ਨੇ ਤਾਂ ਮੈਂ ਬੰਨਾ ਹੈ ਹੀ ਸੀਗਾ ਇਟਸ ਆਲਸੋ ਵੀਰ ਬਦਲ ਨੂੰ ਗਨਾਹ ਕਬੂਲ ਕਰਨ ਤੋਂ ਬਾਅਦ ਵੀ ਪਾਰਟੀ ਚ ਬੜੇ ਰਹਿਣਾ ਚਾਹੀਦਾ ਕਿ ਨਹੀਂ ਵੇਖੋ ਜੋ ਸੰਸਦ ਮੈਂ ਫੈਸਲਾ ਕੀਤਾ ਵੀ ਇੱਕ ਸਾਡੀ ਕਮੇਟੀ ਬਣਾਤੀ ਆ ਜਿਹੜੀ ਭਰਤੀ ਕਰੂਗੀ ਉਹ ਇਹ ਨਹੀਂ ਹੋਊਗਾ ਵੀ ਗਲਤੀ ਭਰਤੀ ਕਰੇ ਤੇ ਆਪਣੇ ਬੰਦੇ ਕਰ ਲੂਗੀ ਥੈਂਕ ਯੂ ਸਾਬ ਨੇ ਕਿਹਾ ਵੀ ਬੋਕਸ ਪਰ ਨਹੀਂ ਹੋਊਗੀ ਉਹ ਜਿਹੜੀ ਟੀਮ ਆ ਉਹ ਬਿਲਕੁਲ ਸਹੀ ਆ ਉਹ ਨੀਟਰਲ ਹੋ ਕੇ ਭਰਤੀ ਕਰੂਗੀ ਠੀਕ ਭਰਤੀ ਕਰੂਗੀ ਜੋ ਜੋ ਫੈਸਲਾ ਹੋਊਗਾ ਉਹ ਸਾਰੇ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪਵੇਗਾ ਹੋਣਾ ਚਾਹੀਦਾ ਵੇਖੋ ਜ਼ਰੂਰ ਹੋਣਾ ਚਾਹੀਦਾ ਹਰਿਆਣਾ ਕਮੇਟੀ ਦੇ ਸਪਤਾ ਪ੍ਰਧਾਨ ਦਾਦੂਵਾਲ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬਲਟੋਏ ਨੂੰ 10 ਸਾਲ ਦੀ ਬਾਹਰ ਕੀਤਾ ਗਿਆ ਸੀ ਸੁਖਬੀਰ ਬਾਦਲ ਨੂੰ ਵੀ ਕੋਈ ਈਮੇਲੀ ਸਜ਼ਾ ਮਿਲਣੀ ਚਾਹੀਦੀ ਸੀ ਵੇਖੋ ਉਹ ਦਾਦੂਵਾਲ ਦੀ ਆਪਣੀ ਸੋਚ ਆ ਮੇਰੀ ਚੋਚ ਹੈ ਵੀ ਜੋ ਵੀ ਕੀਤਾ ਠੀਕ ਆ ਆਪਾਂ ਨੂੰ ਸਿੰਘ ਸਾਹਿਬਾਂ ਨੇ ਜੋ ਕਿਹਾ ਉਹਨੂੰ ਸਿਰ ਮੱਥਾ ਬੰਨਣਾ ਚਾਹੀਦਾ 2015 ਵਿੱਚ ਤੁਸੀਂ ਬਾਦਲ ਸਾਹਿਬ ਨੂੰ ਕਿਹਾ ਸੀਗਾ ਵੀ ਸੁਖਬੀਰ ਨੂੰ ਪ੍ਰਧਾਨ ਨਾ ਬਣਾਓ ਨਹੀਂ ਤੇ ਨੁਕਸਾਨ ਹੋਊਗਾ ਪਾਰਟੀ ਦਾ ਕੀ ਲੱਗਦਾ ਕਿ ਉਹਨਾਂ ਦਾ ਵਿਚਾਰ ਕੀਤਾ ਹੁੰਦਾ ਤੇ ਅੱਜ ਉਸ ਵਕਤ ਮੈਂ ਕਿਹਾ ਸੀਗਾ ਵੀ ਜਦੋਂ ਬਰਗਾਰੀ ਕਾਂਡ ਹੋਇਆ ਹੈ ਵੀ ਸੁਖਬੀਰ ਬਾਦਲ ਨੂੰ ਪਾਸੇ ਕਰਕੇ ਆਪ ਪ੍ਰਧਾਨ ਬਣ ਜਾਓ ਤੇ ਇਹ ਇਹ ਜਿਹੜਾ ਕਾੜਾ ਚੱਕੋਂ ਨੂੰ ਲਾ ਬੈਠੂਗਾ ਪਰ ਸਾਡੀ ਕਿਸੇ ਨੇ ਸੁਣੀ ਨਹੀਂ ਤਾਂ ਕਹਿੰਦਾ ਸਾਨੂੰ ਕਾਲੀਦਾਲ ਜੂ ਕਰ ਦਿੱਤਾ ਪਰ ਕੀ ਲੱਗਦਾ ਕਿ ਅੱਜ ਉਹਦਾ ਜਿਹੜਾ ਸਹੀ ਸਿੰਘ ਸਾਹਿਬ ਨੇ ਫੈਸਲਾ ਦਿੱਤਾ ਆ ਬਿਲਕੁਲ ਸਹੀ ਫੈਸਲਾ ਤੁਹਾਡੇ ਨਾਲ ਕੱਲ ਸੰਪਰਕ ਕੀਤਾ ਕਿਸੇ ਨੇ ਜਦੋਂ ਇਹ ਨਤੀਜੇ ਆਏ ਨੇ ਉਸ ਤੋਂ ਬਾਅਦ ਮੇਰੇ ਨਾਲ ਕਿਸੇ ਨੇ ਕੋਈ ਸੰਪਰਕ ਨਹੀਂ ਤੁਸੀਂ ਕਿਸੇ ਨਾਲ ਸੰਪਰਕ ਚੱਲਿਆ ਮੈਂ ਵੀ ਨਹੀਂ ਕਿਸੇ ਨਾਲ ਕੀਤਾ ਤੁਹਾਡੀ ਕੀ ਰਣਨੀਤੀ ਦਿਖਾਈ ਦਿਓਗੇ ਹਲਕੇ ਦੇ ਵਿੱਚ ਤੁਸੀਂ ਹਾਂ ਕੱਲ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰੋਗੇ ਪੱਕਾ ਤੁਹਾਡੀ ਕੀ ਅਗਲੀ ਰਣਨੀਤੀ ਹੋਏਗੀ ਸਾਰੀ ਹੁਣ ਮੇਰੀ ਰਾਜਨੀਤੀ ਇਹ ਹੋਊਗੀ ਕਿ ਅਕਾਲੀ ਦਲ ਨੂੰ ਆਪਾਂ ਕਿਦਾਂ ਪੰਜਾਬ ਵਿੱਚ ਸਰਵਾਈਵ ਕਰਨਾ ਹੈ ਸਾਡੇ ਅਸੀਂ ਜੁੰਦੇ ਆ ਤੁਸੀਂ ਕਿਹਾ ਸੀਗਾ ਕਿ ਜਦ ਤੱਕ ਅਕਾਲੀ ਦਲ ਦੇ ਪ੍ਰਧਾਨਗੀਪਨ ਨਹੀਂ ਲਾਤੇ ਉਨਚੇ ਅਸੀਂ ਅਕਾਲੀ ਦਲ ਤੋਂ ਬਾਹਰ ਰਹਿ ਕੇ ਤੁਸੀਂ ਵੱਖਰੀ ਪਾਰਟੀ ਇੱਕ ਤਿਆਰ ਕੀਤੀ ਸੀ ਕੀ ਹੁਣ ਇਹ ਪਾਰਟੀ ਨੂੰ ਫਿਰ ਸਟੈਂਡ ਕਰਨ ਲਈ ਪੂਰਾ ਯੋਗਦਾਨ ਦੇ ਤਕ ਉਹ ਅਸੀਂ ਆਪਣੀ ਪੂਰਾ ਕਰਾਂਗੇ ਕਿ ਕੈਸੇ ਤਰ੍ਹਾਂ ਅਕਾਲੀ ਦਲ ਇਕੱਠਾ ਹੋ ਕੇ ਫਿਰ ਪਰਾਰੀਆਂ ਦੀਆਂ ਤਿਆਜਿਆ ਇਹ ਡਾਕਟਰ ਸਾਹਿਬ ਟਕਸਾਲੀ ਦਲ ਦੇ ਅੰਡਰ ਰਹੇਗਾ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਡਰ ਕੰਮ ਕਰੂੰਗਾ ਇਹ ਜੋ ਫੈਸਲਾ ਸੰਸਦ ਸਾਹਿਬ ਬਣਾ ਕੀਤਾ ਉਹ ਤੇ ਅਕਾਲੀ ਦਲ ਦੇ ਅੰਦਰ ਹੀ ਹੋਊਗਾ